ਲੈ ਸੁੱਕ ਹੀ ਗਏ, ਲਾ ਲੈਣੀ ਹੁਣੇ ਥੋੜੇ ਹੋਰ ਸੁੱਕ ਲੈਣ। ਇਹਨਾਂ ਤੇ ਕਿਸੇ ਨੂੰ ਚਿੰਤਾ ਨਹੀਂ ਹੈਗੀ, ਬਸ ਇੱਕ ਲੜਨ ਤੋਂ ਇਲਾਵਾ ਹੋਰ ਕੋਈ। ਪਾਇਲ,
ਮਾਸੀ ਜੀ, ਤੁਹਾਨੂੰ ਇੱਕ ਗੱਲ ਕਵਾਂ?
ਪਹਿਲਾਂ ਤੂੰ ਮੈਨੂੰ ਇਹ ਦੱਸ, ਤੂੰ ਘਬਰਾਈ ਕਿਉਂ ਪਈ ਐ?
ਗੱਲ ਦੱਸਣੀ ਤੁਹਾਨੂੰ ਇੱਕ।
ਦੱਸ।
ਜਿਹੜੇ ਆ ਵੱਡੀ ਮਾਸੀ ਤੇ ਹਨਾ ਉਹ ਝਾਈ ਜੀ ਨਾ ਉੱਥੇ ਬਹਿ ਕੇ ਨਾ ਗੱਲਾਂ ਕਰਦੇ ਪਏ ਆ।
ਕੀ ਕਰਦੇ ਪਏ ਗੱਲਾਂ ਪੁੱਤਰ?
ਉਹ ਕਰਦੇ ਪਏ ਕਿ ਮ- ਮੰਜੂ ਜੋ ਕਹਿੰਦੀ ਕਹਿਣ ਦੇ, ਅਸੀਂ ਆਪਣੀ ਮਰਜ਼ੀ ਕਰਨੀ ਆ।
ਆਪਣੀ ਮਰਜ਼ੀ ਕਰਨੀ ਹੈ?
ਹਾਂਜੀ।
ਉਹ ਝਾਈ ਜੀ ਕਹਿੰਦੇ ਪਏ ਸੀ?
ਹਾਂਜੀ।
ਤੇ ਤੂੰ ਆਪਣੀ ਕੰਨੀ ਸੁਣਿਆ ਮੈਂ?
ਹਾਂਜੀ, ਮੈਂ ਆਪਣੇ ਕੰਨੀ ਸੁਣਿਆ।
ਉਹਨਾਂ ਨੇ ਤੈਨੂੰ ਦੇਖਿਆ ਤਾਂ ਨਹੀਂ?
ਨਹੀਂ, ਮੈਨੂੰ ਨਹੀਂ ਵੇਖਿਆ ਉਹਨਾਂ ਨੇ।
ਕੋਈ ਗੱਲ ਨੀ, ਉਹਨਾਂ ਨੂੰ ਮੈਂ ਪੁੱਛਦੀ ਆ ਜਾ ਕੇ। ਤੇ ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਤੇ ਸਾਹ ਚੜਿਆ ਪਿਆ। ਤੇਰੇ ਵੱਲੋਂ ਤਾਂ ਨਹੀਂ ਕੁਛ ਕਹਿੰਦੇ ਸੀ?
ਨਹੀਂ ਨਹੀਂ, ਮੇਰੇ ਵੱਲੋਂ ਨਹੀਂ ਕਿਹਾ ਉਹਨਾਂ ਨੇ ਕੁਛ ਵੀ।
ਬਸ ਇਹੀ ਕਹਿੰਦੇ ਪਏ ਸੀ ਕਿ ਮੰਜੂ ਦੀ ਨਹੀਂ ਚੱਲਣ ਦੇਣੀ?
ਹਾਂਜੀ।
ਜਾਂ ਹੋਰ ਵੀ ਕੁਛ ਕਿਹਾ ਸੀ?
ਨਹੀਂ, ਬਸ ਇਹੋ ਕਿਹਾ ਸੀ ਉਹਨਾਂ ਨੇ।
ਚੱਲ, ਹੋਰ ਕਿਹੜੀਆਂ ਗੱਲਾਂ ਕੀਤੀਆਂ ਉਹਨਾਂ ਨੇ?
ਬਸ ਕੋਈ ਗੱਲਾਂ ਨਹੀਂ ਕੀਤੀਆਂ। ਤੇ ਮਾਸੀ ਜੀ, ਅੱਜ ਮੰਮਾ ਨੇ ਆਉਣਾ ਆ।
ਮੰਮੀ ਨੇ ਆਣਾ ਵਾ?
ਹਾਂਜੀ।
ਅੱਛਾ, ਤੂੰ ਗੱਲ ਕੀਤੀ ਸੀ? ਕੋਈ ਗੱਲ ਨਹੀਂ, ਵਧੀਆ ਸਗੋਂ।
ਹਾਂਜੀ, ਕੀਤੀ ਸੀ।
ਪਾਇਲ, ਮੇਰੀ ਗੱਲ ਸੁਣ, ਇਸ ਤਰ੍ਹਾਂ ਕਰ, ਤੂੰ ਨਾ ਕਾਸ਼ਵੀ ਨਾਲ ਖੇਡ ਲਾ, ਉਹ ਬੁਲਾਉਣ ਦੀ ਕਦੋਂ ਦੀ ਕਿ ਪਾਇਲ ਕਿੱਥੇ ਹੈਗੀ, ਪਾਇਲ ਕਿੱਥੇ ਹੈਗੀ ਆ।
ਹਾਂਜੀ। ਠੀਕ ਆ।
ਤੇ ਤੂੰ ਇੱਥੇ, ਮੈਂ ਤੈਨੂੰ ਸਾਰੇ ਘਰ 'ਚ ਲੱਭ ਲਿਆ।
ਠੀਕ ਹੈ, ਮੈਂ ਜਾਂਦੀ। ਮੈਂ ਇੱਧਰ ਪਲਾਟ ਸੀ ਮਾਸੀ ਲਾਗੇ।
ਚੱਲ ਜਾ ਬਹੂ।
ਠੀਕ।
ਚੱਲ ਜਾ ਪੁੱਤ, ਧਿਆਨ ਨਾਲ ਖੇਡੀ। ਅੱਛਾ,
ਹਾਂਜੀ।
ਚੱਲ ਕਿਰਨ ਬੇਟਾ, ਮੈਂ ਆਉਂਦੀ ਹੁਣੇ ਹੈਂ।
ਚਾਚੀ ਜੀ, ਇੱਕ ਮਿੰਟ, ਮੇਰੀ ਗੱਲ ਤੇ ਸੁਣੋ।
ਕੀ ਗੱਲ ਬੇਟਾ?
ਮੈਂ ਇਹੋ ਹੀ ਕਹਿਣਾ ਸੀਗਾ ਆ, ਤੁਸੀਂ ਕੀ ਬੱਚਿਆਂ ਨੂੰ ਸਿੱਖਿਆ ਕੀ ਦੇਣ ਦੇ ਜੇ? ਆ ਪਾਇਲ ਨੂੰ ਉਹ ਕੋਈ ਛੋਟੀਆਂ ਛੋਟੀਆਂ ਗੱਲਾਂ ਪੁੱਛਣ ਦੇ ਜੇ। ਆ ਕਿੰਨੀ ਕੁ ਚੰਗੀ ਗੱਲ ਆ? ਜੇ ਉਹਦੀ ਮੰਮੀ ਨੂੰ ਪਤਾ ਲੱਗੂਗਾ, ਉਹ ਕੀ ਸੋਚਣਗੇ ਕਿ ਤੁਸੀਂ ਇਸ ਕਰਕੇ ਮੇਰੀ ਕੁੜੀ ਇੱਥੇ ਲੈ ਕੇ ਆਏ ਜੇ।
ਤੇ ਤੈਨੂੰ ਉਹਦਾ ਪਤਾ ਲੱਗ ਗਿਆ ਪੁੱਤਰ ਕਿ ਮੈਂ ਕੋਈ ਗੱਲਾਂ ਪੁੱਛਣ ਦੀ। ਉਹ ਤੇ ਬੱਚਾ ਵਾ, ਉਹਨੇ ਮੈਨੂੰ ਭੱਜਦੀ ਭੱਜਦੀ ਆਈ ਇੱਥੇ ਤੇ ਉਹਨੇ ਕਿਹਾ ਵਾ ਕਿ ਦਾਦੀ ਜੀ ਤੇ ਵੱਡੇ ਮਾਸੀ ਜੀ ਤੁਹਾਡੀਆਂ ਗੱਲਾਂ ਕਰਦੇ ਪਏ ਆ, ਜੋ ਮੰਜੂ ਕਹਿੰਦੀ ਵੀ ਨਾ ਉਹ ਨਹੀਂ ਹੋਣਾ। ਉਹ ਨਹੀਂ ਤੈਨੂੰ ਪਤਾ ਲੱਗਾ? ਉਹਨਾਂ ਨੂੰ ਵੀ ਥੋੜੀ ਸ਼ਰਮ ਚਾਹੀਦੀ ਆ ਗੱਲਾਂ ਕਰਨ ਲੱਗਿਆਂ।
ਹੋ ਸਕਦਾ ਚਾਚੀ ਜੀ ਕਿ ਉਹ ਗੱਲ ਕਿਸੇ ਹੋਰ ਢੰਗ ਨਾਲ ਕਰਨ ਦੇ ਹੋਣ ਤੇ ਤੁਹਾਡੇ ਤੁਹਾਡੇ ਵੱਲ ਕਿਸੇ ਹੋਰ ਢੰਗ ਨਾਲ ਪਹੁੰਚੀ ਹੋਵੇ। ਉਹ ਤੇ ਬੱਚੀ ਆ ਨਾ, ਉਹਨੂੰ ਕੀ ਪਤਾ।
ਹਾਂ, ਉਹ ਬੱਚੀ ਨਹੀਂ ਹੈਗੀ, ਕਿੰਨੇ ਸਾਲਾਂ ਦੀ ਆ ਉਹ। ਤੂੰ ਤੇ ਪੁੱਤਰ, ਤੈਨੂੰ ਮੈਂ ਇੱਕ ਗੱਲ ਦੱਸਾਂ, ਤੂੰ ਮੇਰੀ ਗੱਲ ਤੇ ਕਰਨੀ ਨਹੀਂ, ਤੂੰ ਤੇ ਆਪਣੀ ਸੱਸ ਦੀ ਓ ਗੱਲ ਕਰਨੀ ਆ, ਮੇਰੀ ਥੋੜੀ ਗੱਲ ਕਰਨੀ ਆ। ਉਹੀ ਚਾਚੀ ਆ।
ਤੇਰੇ ਪਿੱਛੇ ਮੈਂ ਜਾਨ ਦਿੰਦੀ ਸੀ ਜਾਨ, ਪਰ ਤੂੰ ਤੂੰ ਵੀ ਇੱਕ ਵਾਰੀ ਕਰ ਦਿਖਾਇਆ ਵਾ। ਤੈਨੂੰ ਵੀ ਮੈਨੂੰ ਤੇਰਾ ਵੀ ਪਤਾ ਲੱਗ ਗਿਆ, ਤੂੰ ਆਪਣੀ ਸੱਸ ਵੱਲ ਦੀ ਇਹ ਗੱਲ ਕੀਤੀ, ਮੇਰੀ ਇੱਕ ਗੱਲ ਵੀ ਕੀਤੀ ਤੂੰ?
ਚਾਚੀ ਜੀ, ਮੈਂ ਕਿਸੇ ਵੱਲ ਦੀ ਗੱਲ ਨਹੀਂ ਕਰਨ ਦੀ, ਮੈਂ ਤੇ ਬਸ ਸਹੀ ਤੇ ਗਲਤ ਦੀ ਗੱਲ ਕਰਨ ਦੀ ਆ। ਮੈਂ ਤੇ ਮੈਨੂੰ ਤੇ ਇਸ ਮਸਲੇ ਦੇ ਨਾਲ ਕੁਝ ਵੀ ਨਹੀਂ ਹੈਗਾ। ਤੁਸੀਂ ਹਾਰ ਦੀ ਗੱਲ ਕਰਨ ਦੇ ਜੇ ਨਾ, ਉਹ ਵੀ ਉਹਨਾਂ ਨੇ ਕਹਿ ਦਿੱਤਾ ਕਿ ਠੀਕ ਆ, ਉਹ ਵੀ ਤੁਸੀਂ ਮੰਨੇ ਨਹੀਂ ਫਿਰ।
ਮੰਨੇ ਨਹੀਂ ਉਹਨਾਂ ਨੇ? ਇਹ ਪੁੱਛਿਆ ਤੂੰ ਕ- ਕੀ ਕਿਹਾ ਉਹਨਾਂ ਨੇ?
ਸਭ ਪਤਾ ਮੈਨੂੰ।
ਕੀ ਕਿਹਾ ਭਲਾ ਉਹਨਾਂ ਨੇ?
ਉਹਨਾਂ ਨੇ ਇਹੋ ਹੀ ਕਿਹਾ ਕਿ ਬਾਕੀ ਸਾਰੀਆਂ ਚੀਜ਼ਾਂ ਦੀ ਜਗ੍ਹਾ ਆਪਾਂ ਆਹ ਵਾਲਾ ਹਾਰ ਦੇ ਦਿੰਦੇ ਆ, ਤੇ ਗੱਲ ਤੇ ਉੱਥੇ ਹੀ ਆ ਗਈ ਨਾ ਫਿਰ।
ਕਿਉਂ ਪੁੱਤਰ, ਜਦੋਂ ਤੇਰਾ ਵਿਆਹ ਸੀ ਨਾ ਤੇ ਭੈਣ ਜੀ ਕਹਿੰਦੇ ਮੈਂ ਇੱਕ ਸੈੱਟ ਪਾਣਾ ਹੈ। ਸਿਰਫ ਚਾਚੀ ਨੇ ਕਿਹਾ ਸੀ ਕਿ ਦੋ ਸੈੱਟ ਪਾਣੇ ਕੁੜੀ ਨੂੰ, ਤੇ ਝਾਈ ਜੀ ਬਿਲਕੁਲ ਨਹੀਂ ਮੰਨਦੇ ਸੀ। ਤੂੰ ਤੇਰੀ ਮੁੰਦਰੀ ਜਦੋਂ ਰਿੰਗ ਸੈਰਾਮਨੀ ਸੀ, ਭੈਣ ਜੀ ਕਹਿੰਦੇ ਸੀ ਚਾਲੀ ਹਜ਼ਾਰ ਰੁਪਏ ਦੀ ਬਣੀ, ਅਠੱਤੀ ਹਜ਼ਾਰ ਰੁਪਏ ਦੀ ਬਣਦੀ ਪਈ ਹੈ। ਮੈਂ ਕਿਹਾ ਨਹੀਂ, ਕੁੜੀ ਨੂੰ ਇੱਕੋ ਵਾਰੀ ਚੀਜ਼ ਪਾਣੀ ਹੈ, ਡਾਇਮੰਡ ਦੀ ਮੁੰਦਰੀ ਪਾਓ। ਤੇ ਪਤਾ ਨਹੀਂ ਅੱਸੀ ਹਜ਼ਾਰ, ਪਤਾ ਨਹੀਂ ਪਚਾਸੀ ਹਜ਼ਾਰ ਦੀ ਉਹ ਬਣੀ ਸੀ। ਉਹ ਕੌਣ ਕਹਿਣ ਵਾਲੀ ਸੀ? ਸਿਰਫ ਚਾਚੀ, ਸਿਰਫ ਇੱਕ ਚਾਚੀ ਨੇ ਆਪਣੀ ਨੂੰਹ ਵੱਲੋਂ ਕਿਹਾ ਵਾ ਕਿ ਉਹਨੂੰ ਸੈੱਟ ਪਾਣਾ ਵਾ, ਰਾਣੀ ਹਾਰ ਪਾਣਾ ਵਾ, ਤੇ ਸਾਰੇ ਟੱਬਰ ਨੂੰ ਵਕਤ ਪੈ ਗਿਆ ਵਾ।
ਪਰ ਚਾਚੀ ਜੀ, ਇੱਥੇ ਇਕੱਲੀ ਗੱਲ ਰਾਣੀ ਹਾਰ ਦੀ ਨਹੀਂ, ਸਾਹਿਲ ਦੀ ਵੱਖਰੀ ਡਿਮਾਂਡ ਆ, ਤੁਹਾਡੀ ਵੱਖਰੀ ਡਿਮਾਂਡ ਆ। ਘਰਾਂ ਵਰਗੇ ਘਰ ਹੁੰਦੇ ਆ, ਉਹ ਵੀ ਆਪਣੀ ਜਗ੍ਹਾ ਸਹੀ ਹੈਗੇ ਆ।
ਪੁੱਤਰ, ਪੱਲਾ ਮੈਂ ਆਈ ਹਾਂ ਜਾਂ ਤੂੰ ਆਈ ਹੈ? ਮੈਨੂੰ ਤੇਰੇ ਤੋਂ ਜ਼ਿਆਦਾ ਪਤਾ ਵਾ ਸਾਡੇ ਕੋਲ ਕੀ ਹੈਗਾ ਤੇ ਕੀ ਨਹੀਂ ਹੈਗਾ। ਜੇ ਨਾ ਨਾ ਹੁੰਦਾ, ਰਾਣੀ ਹਾਰ ਛੱਡ ਕੇ ਮੈਂ ਇੱਕ ਚੈਂਡੀ ਵੀ ਨਹੀਂ ਪਵਾਉਣੀ, ਚੈਨੀ ਛੱਡ ਕੇ ਮੈਂ ਆਪਣੀ ਨੂੰਹ ਨੂੰ ਛੱਲਾ ਵੀ ਨਹੀਂ ਪਵਾਉਣਾ ਸੀ। ਜੇ ਮੈਨੂੰ ਹੁਣ ਸਭ ਕੁਝ ਨਜ਼ਰ ਆਂਦਾ ਪਿਆ ਵਾ ਤੇ ਮੈਂ ਕੰਨੀ ਪਈ ਆ, ਤੇ ਜੇ ਮੈਂ ਤੈਨੂੰ ਪਵਾ ਸਕਦੀ ਆ ਨਾ, ਤੇ ਮੈਂ ਆਪਣੀ ਨੂੰਹ ਨੂੰ ਵੀ ਪਵਾ ਸਕਦੀ ਆ। ਉਸ ਲਈ ਇਹਨਾਂ ਦਾ ਫਰਜ਼ ਬਣਦਾ ਸੀ, ਮੰਜੂ ਤੂੰ ਟੈਨਸ਼ਨ ਨਾ ਲੈ, ਤੂੰ ਰਾਣੀ ਹਾਰ ਦੀ ਗੱਲ ਕਰਦੀ ਵੀ ਰਾਣੀ ਹਾਰ ਪਾ ਦਾਂਗੇ। ਕਿਰਨ, ਹੋ ਸਕਦਾ ਜੇ ਇੱਕ ਵਾਰੀ ਇਹ ਮੰਨ ਜਾਂਦੇ ਨਾ ਤੇ ਭਾਵੇਂ ਮੈਂ ਨਾ ਹੀ ਕਰ ਦਿੰਦੀ।
ਨਾ ਕਰ ਦਿੰਦੇ?
ਹਾਂ।
ਜੇ ਤੁਸੀਂ ਨਾ ਹੀ ਕਰਨੀ ਸੀਗੀ ਤੇ ਫਿਰ ਤੁਸੀਂ ਇੰਨਾ ਅ, ਬਵਾਲ ਕਾਹਤੋਂ ਕਰਨ ਦੇ ਜੇ ਰਾਣੀ ਹਾਰ ਵਾਸਤੇ?
ਬਵਾਲ ਸਿਰ ਉਹਨਾਂ ਟੋਣ ਵਾਸਤੇ। ਮੇਰਾ ਮੁੰਡੇ ਨੇ ਚਲੋ ਮ- ਮੰਨਿਆ ਸਾਹਿਲ ਬੱਚਾ ਵਾ, ਉਹਨੇ ਬਚਪਨ ਦੇ ਵਿੱਚ ਕਹਿ ਤਾ ਕਿ ਇਹ ਚੀਜ਼ ਦੇ ਦਿਓ, ਉਹ ਚੀਜ਼ ਦੇ ਦਿਓ। ਮੈਂ ਨਿਆਣੀ ਨਹੀਂ ਸੀ, ਚੱਲ ਜੇ ਮੈਂ ਕਹਿ ਹੀ ਦਿੱਤਾ ਵਾ ਤੇ ਉਹ ਤੇ ਮੈਨੂੰ ਆਉਂ ਟੁੱਟ ਕੇ ਪਏ ਆ, ਜਿੱਦਾਂ ਮੈਂ ਰਾਣੀ ਹਾਰ ਕੀ ਮੰਗਿਆ, ਪਤਾ ਨੀ ਸਾਰੀ ਜਾਇਦਾਦ ਹੀ ਆਪਣੇ ਵ- ਨਾਮ ਵੱਲੋਂ ਕਹਿਤੀ ਉਹਨਾਂ ਨੂੰ। ਮੇਰੀ ਗੱਲ ਸੁਣ, ਮੇਰਾ ਜੇ ਮੁੰਡਾ ਮੰਗਿਆ ਹੀ ਸੀ ਨਾ ਤੇ ਸਾਰਾ ਪਰਿਵਾਰ ਇਕੱਠਾ ਬੈਠਾ ਸੀ, ਤੇ ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਦੱਸੋ ਜਿਹੜੇ ਨੋਗੇ ਵਗੈਰਾ ਦੇਣੇ ਆ ਤਾਈਆਂ ਚਾਚੀਆਂ ਨੂੰ, ਮਾਮੀਆਂ ਨੂੰ, ਮਾਸੀਆਂ ਨੂੰ, ਇਹਨਾਂ ਨੇ ਸਾਰਿਆਂ ਨੇ ਦੱਸਿਆ ਫਲਾਣੇ ਫਲਾਣੇ ਨੂੰ ਇਹ ਪੈਣਾ। ਮੈਂ ਕਿਹਾ ਇੱਕੋ ਭੂਆ ਜੇ ਤੇ ਇੱਕੋ ਮਾਸੀ ਆ, ਉਹਨਾਂ ਨੂੰ ਸੋਨੇ ਦੀ ਚੀਜ਼ ਪਾਣੀ ਆ। ਤੇ ਤੇਰੀ ਸੱਸ ਨੇ ਕਿਹਾ ਸੀ ਉਹਨਾਂ ਦੋਨਾਂ ਨੂੰ ਟੋਪਸ ਪਾ ਦਿੰਨੇ ਆ, ਤੇ ਤੇਰੇ ਵੱਲੋਂ ਕਹਿੰਦੇ ਸੀ ਨਹੀਂ, ਉਹਨੂੰ ਨਾ ਵਾਲੀਆਂ ਜੱਚਦੀਆਂ, ਛੋਟੇ ਛੋਟੇ ਵਾਲੀਆਂ ਪਾਣੀਆਂ। ਮੈਂ ਕਿਹਾ ਨਹੀਂ, ਉਹਨੂੰ ਮੈਂ ਨਾ ਭੈਣ ਨਾਲ ਰਲਾਣਾ ਵਾ ਤੇ ਨਾ ਨਨਾਣ ਨਾਲ ਰਲਾਣਾ ਮੈਂ ਮੈਂ ਕੁੜੀ ਨੂੰ ਕਿੱਟੀ ਸੈੱਟ ਪਾਣਾ ਵਾ। ਇਹ ਉਹੀ ਚਾਚੀ ਹੈ ਜਿਹੜੀ ਤੈਨੂੰ ਕਿੱਟੀ ਸੈੱਟ ਪਵਾਉਂਦੀ ਪਈ ਹੈ, ਤੇ ਮੇਰੀ ਨੂੰਹ ਵੱਲੋਂ ਇੱਕ ਰਾਣੀ ਹਾਰ ਮੰਗਿਆ ਤੇ ਉਹਨਾਂ ਸਾਰੇ ਟੱਬਰ ਨੂੰ ਜਾਣੀ ਕਿ ਪਿੱਸੂ ਪਏ ਹੋਏ ਆ। ਕਦੀ ਕ- ਕਿਸੇ ਕਮਰੇ 'ਚ ਬਹਿ ਕੇ ਗੱਲਾਂ ਕਰਦੇ ਪਏ ਆ, ਕਦੀ ਵਿਹੜੇ 'ਚ ਬਹਿ ਕੇ ਗੱਲਾਂ ਕਰਦੇ ਪਏ। ਰਾਤੀ ਗੱਲਾਂ ਛੱਡ, ਭੈਣ ਜੀ ਦੇ ਝਾਈ ਵੇਖ ਨਾਨਕ ਕਹਿੰਦੀ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਤੇ ਭੈਣ ਜੀ ਦੇ ਕਮਰੇ 'ਚ ਬਹਿ ਕੇ ਗੱਲਾਂ ਕਰਨ ਡਈ ਸਿਆਣੀ ਬਿਆਣੀ। ਉਹਨੇ ਮੰਜੂ ਨੂੰ ਇਹ ਸਮਝਿਆ ਹੀ ਕੁਛ ਨਹੀਂ।
ਚਾਚੀ ਜੀ, ਮੈਂ ਤੁਹਾਨੂੰ ਕੀ ਕਵਾਂ?
ਮੈਨੂੰ ਨਹੀਂ ਉਹ ਪਤਾ ਪੁੱਤਰ ਤੂੰ ਕੀ ਕਹਿਣਾ, ਤੂੰ ਕੀ ਨਹੀਂ ਕਹਿਣਾ। ਜੇ ਤੂੰ ਉਹਨਾਂ ਦੀ ਨੂੰਹ ਹੈ ਨਾ, ਤੇ ਪੁੱਤਰ ਤੂੰ ਮੇਰੀ ਵੀ ਨੂੰਹ ਹੈ, ਐਸ ਕਰਕੇ ਤੂੰ ਦੋਨਾਂ ਵੱਲ ਦੀ ਗੱਲ ਕਰ। ਉਹਨੇ ਬਾਅਦ ਚੋਂ ਆਣਾ, ਤੂੰ ਸਭ ਤੋਂ ਪਹਿਲਾਂ ਵਾ।
ਮੈਨੂੰ ਤੇ ਸਮਝ ਨਹੀਂ ਆਉਂਦੀ ਚਾਚੀ ਜੀ ਨੂੰ ਹੋ ਕੀ ਗਿਆ ਵਾ। ਇਸ ਤਰ੍ਹਾਂ ਤੇ ਇਹਨਾਂ ਨੇ ਕਦੀ ਵੀ ਨਹੀਂ ਕੀਤਾ ਤੇ ਕਦੀ ਇਸ ਤਰ੍ਹਾਂ ਦਾ ਬਿਹੇਵ ਵੀ ਨਹੀਂ ਕੀਤਾ। ਹਾਏ ਰੱਬਾ, ਕੀ ਹੋ ਗਿਆ ਇਸ ਘਰ ਨੂੰ? ਕਿਸ ਤਰ੍ਹਾਂ ਪ੍ਰੋਬਲਮ ਸੋਲਵ ਹੋ ਗਈ ਹੈ ਰਾਣੀ ਹਾਰ ਦੀ?
ਝਾਈ ਜੀ, ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਮੰਜੂ ਕਹਿੰਦੀ ਵੀ ਨਾ ਹੋਣ ਦਿਓ। ਅਸੀਂ ਉਹਨੂੰ ਹਾਰ ਰਾਣੀ ਹਾਰ ਵੀ ਪਾ ਦਿੰਦੇ ਹਾਂ ਤੇ ਬਾਕੀ ਸਮਾਨ ਵੀ ਜਿਹੜਾ ਪਾਇਆ ਕਿਰਨ ਨੂੰ ਉਹ ਵੀ ਪਾ ਦਿੰਦੇ ਹਾਂ। ਕੁਛ ਨਹੀਂ ਹੁੰਦਾ। ਮੇਰੀ ਗੱਲ ਸੁਣੋ, ਜੇਕਰ ਹੱਥ 'ਚ ਤੰਗ ਹੈ ਨਾ ਤੇ ਮੈਂ ਆਪਣਾ ਜੇਵਰ ਦੇ ਦਿੰਦੀ। ਘਰ 'ਚ ਕਲੇਸ਼ ਨਹੀਂ ਪਾਣਾ ਤੇ ਮੈਂ ਘਰ ਟੁੱਟਣ ਨਹੀਂ ਦੇ ਦੇਣਾ।
ਤੇ ਮੈਂ ਨਹੀਂ ਇਹ ਕੰਮ ਹੋਣ ਦੇਣਾ।
ਝਾਈ ਜੀ, ਪਰ ਕਿਉਂ ਨਹੀਂ ਹੋਣ ਦੇਣਾ? ਇਹ ਸੋਨੇ ਪਿੱਛੇ? ਮੈਨੂੰ ਸੋਨਾ ਨਹੀਂ ਜੇ ਚਾਹੀਦਾ, ਮੈਨੂੰ ਆਪਣਾ ਘਰ ਚਾਹੀਦਾ ਤੇ ਮੈਂ ਕੰਮ ਨਹੀਂ ਜੇ ਹੋਣ ਦੇਣਾ। ਜੋ ਕੁਛ ਕਹਿੰਦੀ ਹੈ ਉਹਦਾ ਕਰ ਦਿਓ।
ਪਸ਼ਵਿੰਦਰ, ਮੇਰੀ ਗੱਲ ਸੁਣ, ਅੱਜ ਜਿਹੜਾ ਧੂਲਾ ਝਾਟਾ ਨਾ ਧੁੱਪੇ ਬਹਿ ਕੇ ਨਹੀਂ ਕੀਤਾ।
ਪਰ ਝਾਈ ਜੀ, ਇਹ ਗੱਲ ਦਾ ਕੀ ਮਤਲਬ ਕੀ ਹੈ?
ਮਤਲਬ ਅੱਜ ਅਸੀਂ ਇਹਦੀਆਂ ਇੰਨਾ ਜੇ ਪੂਰੀਆਂ ਕਰਾਂਗੇ ਨਾ, ਮੈਂ ਦੱਸਾਂ, ਤੇ ਇਹਨੇ ਅੱਗੋਂ ਵੱਧ ਹੀ ਜਾਣਾ।
ਹਾਂ,
ਦੇਖ, ਜਿਸ ਤਰ੍ਹਾਂ ਇੱਕ ਬੱਚੇ ਦੀ ਕੋਈ ਟੌਫੀ ਦਿਓ, ਉਹ ਕੱਲ ਨੂੰ ਫਿਰ ਕਹੇਗਾ ਮੈਨੂੰ ਆਹ ਵੀ ਦਿਓ, ਮੈਨੂੰ ਦੂਜੀ ਟੌਫੀ ਲੈ ਕੇ ਦਿਓ ਜਾਂ ਕੁਝ ਵੀ ਕਰ। ਬਾਕੀ ਇਹ ਕੰਮ ਮੈਂ ਨਹੀਂ ਉੱਥੇ ਹੋਣ ਦੇਣਾ। ਜਿਸ ਤਰ੍ਹਾਂ ਘਰ ਚੱਲਦਾ ਉਤਨਾ ਹੀ ਚਲਾਉਣਾ। ਪਸ਼ਵਿੰਦਰ, ਅੱਜ ਇਹ ਕਹਿਣ ਡਈ ਹੈ ਨਾ ਰਾਣੀ ਹਾਰ, ਤੇ ਫਿਰ ਕੱਲ ਨੂੰ ਗੱਡੀ ਵੀ ਕਵੇਗੀ ਮੈਨੂੰ ਗੱਡੀ ਵੀ ਚਾਹੀਦੀ ਆ।
ਹਾਂ ਹਾਂਜੀ।
ਤੇ ਮੈਂ ਜਿੰਦੇ ਜੀ ਨਾ ਇਹ ਕੁਛ ਨਹੀਂ ਹੋਣ ਦੇਣਾ। ਫਿਰ ਕੱਲ ਨੂੰ ਇਹ ਕਵੇਗੀ ਕਿ ਮੈਨੂੰ ਵੱਖਰਿਆ ਵੀ ਕਰੋ। ਤੇ ਜਿੰਦੇ ਜੀ ਮੈਂ ਆਪਣਾ ਇੱਥੇ ਕੁਛ ਨਹੀਂ ਹੋਣ ਦੇਣਾ, ਜੋ ਮਰਜ਼ੀ ਹੋ ਲਵੇ ਇੱਥੇ। ਜਿੰਨਾ ਚਿਰ ਮੈਂ ਬੈਠੀ ਹਾਂ ਨਾ ਇੱਥੇ, ਮੇਰੀ ਮਰਜ਼ੀ ਚੱਲਣੀ ਆ, ਤੁਹਾਡੀ ਕਿਸੇ ਦੀ ਮਰਜ਼ੀ ਨਹੀਂ ਚੱਲਣੀ। ਉਹੋ ਹੀ ਗਹਿਣਾ ਪੈਣਾ ਪਾਣਾ ਹੈ ਜੋ ਕਿਰਨ ਨੂੰ ਪਿਆ।
ਨਹੀਂ ਝਾਈ ਜੀ, ਇਸ ਤਰ੍ਹਾਂ ਤਾਂ ਕਲੇਸ਼ ਹੀ ਰਹਿਣਾ ਜੇ। ਨਹੀਂ ਤੁਹਾਡਾ ਇਹੀ ਫੈਸਲਾ ਵਾ?
ਮੇਰਾ ਇਹੋ ਹੀ ਫੈਸਲਾ।
ਇੱਕ ਵਾਰੀ ਫੇਰ ਸੋਚ ਲਓ।
ਉਹ ਮੈਂ ਸੋਚ ਲਿਆ, ਮੈਂ ਜੋ ਕੁਝ ਕਹਿਣਾ ਮੈਂ ਆਪਣੀ ਮਰਜ਼ੀ ਕਰਨੀ ਹੈ, ਮੈਂ ਤੁਹਾਡੀ ਮਰਜ਼ੀ ਨਹੀਂ ਹੋਣ ਦੇਣੀ ਜੇ। ਮੈਂ ਆਪਣਾ ਪੱਕਾ ਫੈਸਲਾ ਸੋਚ ਲਿਆ।
ਚਲੋ ਠੀਕ ਹੈ ਫਿਰ, ਜੋ ਪਾਣਾ ਉਹੀ ਪਾਓ।
ਝਾਈ ਜੀ, ਰਾਣੀ ਹਾਰ ਫਿਰ ਰਹਿਣ ਹੀ ਦਿਓ। ਜੋ ਮੇਰੀ ਨੂੰਹ ਨੂੰ ਪਾਇਆ ਜੇ ਨਾ, ਉਹੀ ਉਹਨੂੰ ਪਾਓ, ਨਾ ਵੱਧ ਤੇ ਨਾ ਘੱਟ, ਕਲੇਸ਼ ਹੀ ਮੁੱਕੇ।
ਵਾਹ, ਹਜੇ ਮੇਰੀ ਨੂੰਹ ਆਈ ਨਹੀਂ ਤੇ ਇਹ ਹਾਲ ਹੈ। ਜੇ ਕੱਲ ਨੂੰ ਆ ਜਾਵੇ ਤੇ ਇਹਨਾਂ ਨੇ ਤੇ ਮੇਰੇ ਵਰਖਲਾਫ ਹੀ ਭੜਕਾਉਣਾ ਸ਼ੁਰੂ ਕਰ ਦੇਣਾ। ਵਾਹ ਜਠਾਣੀਏ, ਅੱਜ ਤੂੰ ਕਰ ਦਿਖਾਇਆ, ਵਾਕਿਆ ਤੂੰ ਜਠਾਣੀਆਂ ਹੀ ਹੈ। ਜੇ ਜਠਾਣੀਆਂ ਹੀ ਭੈਣਾਂ ਬਣ ਜਾਣ ਤੇ ਆਪਣੀਆਂ ਭੈਣਾਂ ਨੂੰ ਕੋਈ ਰੋਵੇ ਹੀ ਨਾ। ਐਵੇਂ ਨਹੀਂ ਕਹਿੰਦੀ ਮੇਰੀ ਭੈਣ ਮੇਰੀ ਭੈਣ ਹੀ ਹੈ, ਐਵੇਂ ਨਹੀਂ ਮੈਂ ਆਪਣੀ ਭੈਣ ਨੂੰ ਯਾਦ ਕੀਤਾ। ਉਹ ਮੇਰੀ ਭੈਣ ਹੈ, ਆਲੇ ਸਹੀ ਮੇਰੀ ਭੈਣ, ਜਰਾ ਕੁ ਦੱਸਾਂਗੀ ਇਹ ਹਾਲ ਕਰਨ ਡਈ ਹੈ ਤੇਰੀ ਭੈਣ ਦਾ। ਮੈਂ ਉਹਨਾਂ ਮੈਨੂੰ ਕਹਿੰਦੀ ਹੁੰਦੀ ਸੀ, ਜਿਹਨੂੰ ਤੂੰ ਆਪਣੀ ਭੈਣ ਸਮਝਦੀ ਹੈ ਨਾ, ਉਹ ਮਿੱਠੀ ਛੁਰੀ ਹੈ। ਤੇ ਜਦੋਂ ਉਹਦੇ ਮੁੰਡੇ ਦਾ ਵਿਆਹ ਸੀ, ਅੱਜ ਮੇਰੇ ਮੂੰਹੋਂ ਨਿਕਲਿਆ ਉਹਦਾ ਮੁੰਡਾ, ਤੇ ਜਦੋਂ ਉਹਦੇ ਮੁੰਡੇ ਦਾ ਵਿਆਹ ਸੀ ਨਾ, ਤੇ ਮੈਂ ਕਹਿੰਦੀ ਭਾਬੀ ਜੀ ਅਸੀਂ ਨੂੰਹ ਨੂੰ ਇਹ ਪਾਣਾ, ਅਸੀਂ ਨੂੰਹ ਨੂੰ ਇਹ ਪਾਣਾ ਵੈ। ਤੇ ਅੱਜ ਝਾਈ ਨੂੰ ਕਹਿਣ ਡਈ ਹੈ, ਰਹਿਣ ਦੋ ਰਾਣੀ ਹਾਰ, ਰਹਿਣ ਦੋ, ਜੋ ਮੇਰੀ ਨੂੰਹ ਨੂੰ ਪਾਇਆ ਨਾ ਉਹੀਓ ਮੈਂ ਉਹਦੀ ਨੂੰਹ ਨੂੰ ਪਾਓ। ਵਾਹ ਤੇਰੇ ਸਿਆਣੀਏ, ਇਹ ਤੇ ਤੈਨੂੰ ਮੈਂ ਦੱਸਦੀ ਆ ਨਾ ਹੁਣ ਆ ਕੇ ਕਿ ਕੀ ਪਾਣਾ ਤੇ ਕੀ ਨਹੀਂ ਪਾਣਾ।
ਝਾਈ ਜੀ, ਨਾ ਤੇ ਆਪਾਂ ਕਰਦੇ ਨਹੀਂ ਜੇ, ਪਰ ਮੈਨੂੰ ਤੇ ਕਿਸੇ ਆਉਣ ਵਾਲੇ ਤੂਫਾਨ ਦਾ ਸੰਕੇਤ ਨਜ਼ਰ ਆਉਂਦਾ ਪਿਆ ਜੇ। ਇਹ ਠੀਕ ਨਹੀਂ ਹੁੰਦਾ ਪਿਆ ਜੋ ਵੀ ਹੈ।
ਆ ਜਾ ਆ ਜਾ ਕਿਰਨ, ਮੈਂ ਤੈਨੂੰ ਹੀ ਆਵਾਜ਼ ਦੇਣ ਲੱਗਾ ਹਾਂ। ਕੋਈ ਚਾਹ ਚੂਹ ਹੀ ਪਿਆ ਦੋ।
ਚਾਹ ਚਾਹ ਵੀ ਪਿਆ ਦਿੰਨੀ ਆ। ਮੇਰੀ ਗੱਲ ਸੁਣੋ,
ਬੋਲੋ।
ਘਰ ਦਾ ਮਾਹੌਲ ਵੇਖੋ ਕਿੰਨਾ ਖਰਾਬ ਹੋਇਆ ਪਿਆ ਵਾ। ਆ ਸਾਹਿਲ ਨੂੰ ਵੇਖ ਲਓ, ਆ ਕਿਹੋ ਜਿਹੇ ਬੱਚਿਆਂ ਵਾਲੀਆਂ ਗੱਲਾਂ ਕਰਨ ਦਿਆ।
ਕਿਹੜੀਆਂ ਗੱਲਾਂ? ਉਹਦਾ ਮਹੀਨੇ ਨੂੰ ਵਿਆਹ ਵਾ ਤੇ ਉਹਨੇ ਗੱਲਾਂ ਹੀ ਕਰਨੀਆਂ, ਹੋਰ ਕੀ ਕਰਨਾ?
ਉਹ ਗੱਲਾਂ ਤੇ ਠੀਕ ਆ, ਪਰ ਅੱਜ ਕੱਲ ਤੁਹਾਨੂੰ ਪਤਾ ਵੀ ਆ ਘਰ ਦੇ ਵਿੱਚ ਕੀ ਚੱਲਣ ਦਿਆ ਵਾ।
ਹੂੰ।
ਆ ਚਾਚੀ ਜੀ ਤੇ ਸਾਹਿਲ ਦੋਵੇਂ ਵੱਖਰੀ ਪਾਰਟੀ ਹੋਏ ਪਏ। ਸਾਹਿਲ ਕਹਿਣ ਦਿਆ ਵਾ ਕਿ ਮੈਨੂੰ ਨਵੀਂ ਗੱਡੀ ਚਾਹੀਦੀ ਆ, ਹੁਣ ਮੈਂ ਕੁਛ ਵੀ ਕਰਨਾ ਹੋਵੇ ਵੀਰੇ ਕੋ ਥੋੜ੍ਹਾ ਹੀ ਮੰਗਾਂਗਾ। ਪਰ ਮੈਂ ਉਹਨੂੰ ਕਿਹਾ ਤੁਸੀਂ ਦੋਵੇਂ ਤੇ ਸਕੇ ਭਰਾਵਾਂ ਨਾਲੋਂ ਵੀ ਜ਼ਿਆਦਾ ਵੱਧ ਕੇ ਜੇ ਆ, ਹੁਣ ਆਹ ਗੱਡੀਆਂ ਦੀ ਗੱਲ ਕਿੱਥੋਂ ਆ ਗਈ ਵਿੱਚ? ਤੇ ਚਾਚੀ ਜੀ ਦਾ ਵੱਖਰਾ ਕਿ ਮੈਂ ਰਾਣੀ ਹਾਰ ਪਾਣਾ ਵਾ ਆਪਣੀ ਵਹੁਟੀ ਨੂੰ। ਤੇ ਇਸ ਦੋ ਗੱਲਾਂ ਕਰਕੇ ਘਰ ਦੇ ਵਿੱਚ ਬਹੁਤ ਲੜਾਈ ਚੱਲਣ ਦੀ ਆ। ਤੁਸੀਂ ਵੱਡੇ ਜੇ, ਤੁਸੀਂ ਸਾਹਿਲ ਨੂੰ ਸਮਝਾਓ ਕਿ ਤੂੰ ਤੇ ਪਿੱਛੇ ਹੋ ਜਾ। ਕਦੀ ਕਹਿੰਦਾ ਵਾ ਕਿ ਆ ਮੈਂ ਲੱਥੇ ਕੱਪੜੇ ਕਿਉਂ ਪਾਵਾਂ, ਵੱਡੇ ਵੀਰੇ ਦੇ ਅੱਗੇ ਵੀ ਤੇ ਪਾਉਂਦਾ ਹੀ ਸੀਗਾ, ਉਹ ਤੇ ਮੰਗ ਕੇ ਲੈ ਕੇ ਜਾਂਦਾ ਸੀਗਾ ਕਿ ਵੀਰੇ ਜੇ ਤੁਹਾਡਾ ਕੋਈ ਕੱਪੜਾ ਹੈਗਾ ਮੈਨੂੰ ਦੇ ਦਿਓ ਪਲੀਜ਼, ਵੇਖਿਓ ਮੈਨੂੰ ਬੜਾ ਵਧੀਆ ਲੱਗਣਾ ਵਾ, ਆਹ ਜੈਕਟ ਮੈਂ ਪਾ ਪਾ ਲੈਣਾ ਵਾ, ਆਹ ਮੈਂ ਕਰ ਲੈਣਾ ਵਾ।
ਲੈ,
ਆਂਦਾ ਕਿ ਮੈਂ ਹੁਣ ਵੀਰੇ ਕੋ ਗੱਡੀਆਂ ਮੰਗੂਗਾ, ਵੀਰੇ ਕੋ ਕੱਪੜੇ ਮੰਗੂਗਾ।
ਇਹ ਹੋ ਕੀ ਗਿਆ? ਕਿਸੇ ਨੇ ਇਹਨਾਂ ਨੂੰ ਫੂਕ ਫਾਕ ਛਕਾਈ ਆ? ਹੋਇਆ ਕੀ ਆ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰਨ ਡੇ? ਨਾਲੇ ਜਦੋਂ ਪਹਿਲੋਂ ਹੀ ਗੱਲ ਹੋਈ ਸੀਗੀ ਕਿ ਸੋਨੇ ਦੀ ਜਿੱਥੋਂ ਤੱਕ ਗੱਲ ਸੀਗੀ, ਉਦੋਂ ਬਹਿ ਕੇ ਸਾਰਿਆਂ ਨੇ ਫੈਸਲਾ ਕੀਤਾ ਸੀਗਾ ਕਿ ਦੋਵਾਂ ਨੂੰਹਾਂ ਨੂੰ ਬਰਾਬਰ ਦੀ ਚੀਜ਼ ਹੀ ਪਊਗੀ। ਇਹ ਹੁਣ ਕਿੱਧਰ ਰਾਣੀ ਹਾਰ ਆ ਗਏ ਆ?
ਪਤਾ ਨਹੀਂ ਚਾਚੀ ਜੀ ਨੂੰ ਕੀ ਹੋ ਗਿਆ। ਉਹ ਮੈਂ ਤੇ ਇੱਥੋਂ ਤੱਕ ਮੰਮੀ ਨੂੰ ਕਹਿ ਤਾ ਕਿ ਤੁਸੀਂ ਮੇਰੇ ਗਹਿਣੇ ਲੈ ਕੇ ਇਹਨਾਂ ਨੂੰ ਰਾਣੀ ਹਾਰ ਪਾ ਦਿਓ, ਪਰ ਘਰ 'ਚ ਲੜਾਈ ਨਹੀਂ ਹੋਣੀ ਚਾਹੀਦੀ।
ਗੱਡੀਆਂ ਨੇ ਨਹੀਂ ਤੇ ਇਹ ਗੱਡੀ ਦੀ ਗੱਲ ਕਿੱਧਰ ਆ ਗਈ? ਗੱਡੀ ਇਹ ਅੱਗੇ ਲਈ ਫਿਰਦਾ ਵਾ, ਅੱਗੇ ਕਿਹੜਾ ਇਹਨੂੰ ਕਦੀ ਮਨਾ ਕੀਤਾ ਵਾ ਗੱਡੀ ਤੋਂ?
ਪਤਾ ਨਹੀਂ,
ਇਹਨੇ ਤੇ ਕਦੀ ਪੁੱਛਿਆ ਵੀ ਨਹੀਂ ਆ, ਤੇ ਜਦੋਂ ਜੀ ਕਰਦਾ ਮਾਰਦਾ ਸੈਲਫ ਲੈ ਜਾਂਦਾ ਵਾ। ਮਗਰੋਂ ਕਈ ਵਾਰੀ ਮੈਨੂੰ ਪਰੇਸ਼ਾਨੀ ਆਉਣੀ ਆਉਂਦੀ ਆ ਕਿ ਮੈਂ ਉਹ ਖੜਨੀ ਹੁੰਦੀ ਜਾਂ ਉਹ ਖੜਨੀ ਹੁੰਦੀ, ਤੇ ਇਹ ਪਹਿਲੋਂ ਹੀ ਲੈ ਜਾਂਦਾ ਵਾ, ਤੇ ਮੈਂ ਕਦੀ ਇਸ ਗੱਲ ਦਾ ਵੀ ਇਸ਼ੂ ਕ੍ਰੀਏਟ ਨਹੀਂ ਕੀਤਾ।
ਪਰ ਹੁਣ ਹੁਣ ਤੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੁੰਦੀ। ਮੈਂ ਇਹ ਕਹਿਣੀ ਆ, ਹਾਂ ਤੁਸੀਂ ਇੱਕ ਵਾਰੀ ਗੱਲ ਕਰ ਲਓ, ਤੁਹਾਡੀ ਗੱਲ ਤੇ ਵੈਸੇ ਵੀ ਉਹ ਮੰਨਦਾ ਹੀ ਆ, ਤੁਹਾਨੂੰ ਤੇ ਉਹ ਭਰਾਵਾਂ ਨਾਲੋਂ ਵੀ ਜ਼ਿਆਦਾ ਸਮਝਦਾ ਵਾ, ਤੇ ਤੁਸੀਂ ਇੱਕ ਵਾਰੀ ਗੱਲ ਉਹਦੇ ਨਾਲ ਜ਼ਰੂਰ ਕਰੋ।
ਮੈਂ ਕਰਦਾ ਵਾਂ ਗੱਲ ਕਿਰਨ ਇਹਦੇ ਨਾਲ। ਗੱਲ ਮੈਨੂੰ ਨੀ ਲੱਗਦਾ ਨਹੀਂ ਗੱਲ ਸਿਰੇ ਲੱਗਣੀ ਆ। ਬਾਕੀ ਮੈਂ ਇੱਕ ਵਾਰੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਮੱਤ ਤੇ ਪਰਦਾ ਪੈ ਜਾਂਦਾ ਵਾ ਨਾ, ਤੇ ਉਦੋਂ ਨਹੀਂ ਕੋਈ ਸਮਝਦਾ। ਇਸ ਕਰਕੇ ਜੇ ਦੋਵਾਂ ਜਾਣਿਆਂ ਦਾ ਜੋ ਤੂੰ ਦੱਸਣ ਡਈ ਆ, ਇਹ ਹਾਲ ਇਹਨਾਂ ਦਾ ਇਸ ਤਰ੍ਹਾਂ ਦਾ ਹੋਇਆ ਵਾ ਨਾ, ਤੇ ਇਹਨਾਂ ਨਹੀਂ ਕਿਸੇ ਦੀ ਮੰਨਣੀ, ਇਹ ਮੰਨਣੀ ਆਪਾਂ ਸਾਰਿਆਂ ਨੂੰ ਹੀ ਪੈਣੀ ਆ। ਬਾਕੀ ਕੋਈ ਨਹੀਂ, ਮੈਂ ਕਰਦਾ ਗੱਲ। ਕਿੱਥੇ ਆ? ਆਵਾਜ਼ ਮਾਰ ਇਹਨੂੰ, ਹੈਗਾ ਵਾ?
ਉਹ ਉੱਧਰ ਹੈਗਾ ਗਾਰਡਨ 'ਚ, ਜਾ ਕੇ ਤੁਸੀਂ ਕਰੋ ਹਾਂ ਗੱਲ।
ਜੇ ਨਹੀਂ, ਤੂੰ ਮਾਰ ਆਵਾਜ਼ ਉਧਰ, ਬਾਕੀ ਸਾਰੇ ਵੀ ਹੋਣੇ ਆ, ਮੈਂ ਇਕੱਲੇ ਨਾਲ ਗੱਲ ਕਰਦਾ ਨਾ।
ਚਲੋ ਮੈਂ ਬੁਲਾ ਕੇ ਲਿਆਉਂਦੀ।
ਬੁਲਾ ਉਹਨੂੰ।
ਸਾਹਿਲ, ਸਾਹਿਲ,
ਹਾਂਜੀ।
ਮੇਰੀ ਗੱਲ ਸੁਣ, ਉਹ ਨਾ ਦੋ ਮਿੰਟ ਅੰਦਰ ਜਾ, ਵੀਰੇ ਨਾ ਤੈਨੂੰ ਬੁਲਾਉਣ ਦਿਆ ਵਾ।
ਤੇ ਮੈਂ ਕਿਉਂ ਜਾਵਾਂ? ਭਾਜੀ ਨੂੰ ਕਹੋ ਤੁਸੀਂ ਆ ਜਾਓ ਬਾਹਰ।
ਲੈ, ਇਹ ਕਿੱਦਾਂ ਦੀ ਗੱਲ ਕਰਨ ਡਿਆ ਵਾ? ਉਹ ਤੇਰਾ ਵੱਡਾ ਵੀਰਾ ਵਾ, ਇਹ ਕੀ ਹੋ ਗਿਆ ਭਾਜੀ ਨੂੰ ਕਹੋ ਤੁਸੀਂ ਕਹੋ, ਅੱਗੇ ਕਦੀ ਤੂੰ ਇਸ ਤਰ੍ਹਾਂ ਕਿਹਾ ਵਾ? ਚੱਲ ਆ ਜਲਦੀ ਆ ਅੰਦਰ।
ਕੀ ਕੰਮ ਆ?
ਹੋ ਬਾਊ, ਕੰਮ ਤੇ ਉਹੀ ਤੈਨੂੰ ਦੱਸਣਗੇ, ਤੂੰ ਅੰਦਰ ਜਾਏਗਾ ਉਹਨਾਂ ਨੂੰ ਪੁੱਛੇਗਾ ਤੇ ਪਤਾ ਲੱਗੂਗਾ। ਚੱਲ ਆ ਚੱਲੀਏ।
ਉਹ ਜਿੰਨੀ ਦੇਰ ਤੱਕ ਮੇਰੀ ਜਿੱਦ ਨਹੀਂ ਨਾ ਪੂਰੀ ਹੁੰਦੀ, ਉਨੀ ਦੇਰ ਤੱਕ ਮੈਂ ਕੋਈ ਕੰਮ ਨਹੀਂ ਕਰਨਾ ਤੁਹਾਡਾ।
ਤੂੰ ਆਪਣੀਆਂ ਜਿੱਦਾਂ ਬਾਰੇ ਨਾ ਆਪਣੇ ਵੀਰੇ ਨਾਲ ਹੀ ਗੱਲ ਕਰ ਲੈ, ਕੀ ਪਤਾ ਉਹੀ ਉਹ ਪੂਰੀਆਂ ਕਰ ਦੇਣ। ਚੱਲ ਆ ਚੱਲੀਏ।
ਤੇ ਕਰ ਲੈਣਾ, ਮੈਂ ਕਿਹੜਾ ਡਰਦਾ ਭਾਈ ਤੋਂ।
ਡਰਦਾ ਵਾ? ਇਹਨੂੰ ਕੀ ਹੋ ਗਿਆ ਵਾ? ਮੈਨੂੰ ਤੇ ਕੁਛ ਸਮਝ ਨਹੀਂ ਆਉਂਦੀ ਇਸ ਘਰ ਦੇ ਵਿੱਚ ਚੱਲਣ ਕੀ ਦਿਆ ਵਾ। ਹਾਏ ਰੱਬਾ, ਸੁੱਖ ਸ਼ਾਂਤੀ ਬਣਾਈ ਰੱਖੀ ਇਸ ਘਰ 'ਚ।
ਆ ਜਾ ਆ ਜਾ ਸਾਹਿਲ, ਬਹਿ ਜਾ।
ਕੰਮ ਹੀ ਕੋਈ?
ਬਹਿ ਜਾ। ਕੀ ਗੱਲ ਹੋਈ ਹੈ?
ਉਹ ਕੁਝ ਨਹੀਂ, ਭਾਬੀ ਕਹਿੰਦੇ ਸੀ ਤੁਸੀਂ ਕੋਈ ਗੱਲ ਕਰਨੀ ਆ।
ਆਹੋ, ਆਂਦੇ ਸੀ ਗੱਡੀ ਕਿ ਲੈਣੀ ਹੈ।
ਤੇ ਆਹੋ ਲੈਣੀ ਆ, ਤੁਹਾਨੂੰ ਵੀ ਪਤਾ ਵਾ ਜਦੋਂ ਤੁਹਾਡਾ ਵਿਆਹ ਸੀ ਤੁਸੀਂ ਵੀ ਗੱਡੀ ਲਿੱਤੀ ਆ, ਤੇ ਹੁਣ ਮੇਰਾ ਵਿਆਹ ਹੋਣ ਵਾਲਾ ਵਾ, ਮੈਨੂੰ ਵੀ ਗੱਡੀ ਦੀ ਲੋੜ ਆ।
ਤੇ ਅੱਗੇ ਕਿਹੜਾ ਤੂੰ ਗੱਡੀਆਂ ਚਲਾਉਂਦਾ ਨਹੀਂ ਹੈ?
ਉਹ ਭਾਜੀ ਚਲਾਉਣਾ ਤਾਂ ਹੈਗਾ ਵਾ, ਪਰ ਉਹ ਕਿਹੜਾ ਮੇਰੀਆਂ ਹੈਗੀਆਂ ਵਾ।
ਸਾਹਿਲਾ, ਤੇਰ ਮੇਰ ਵਾਲੀ ਗੱਲ ਕਿੱਥੋਂ ਆ ਗਈ? ਤੈਨੂੰ ਕਦੀ ਕਿਸੇ ਗੱਲ ਤੋਂ ਮਨਾ ਕੀਤਾ ਵਾ? ਉਹਦੀ ਤਿੰਨ ਟੈਂਕੀ ਭਰਾ ਕੇ ਮੈਂ ਰੱਖਦਾ, ਸ਼ਾਮ ਨੂੰ ਖਾਲੀ ਕਰਕੇ ਤੂੰ ਲਾ ਦਿੰਦਾ ਵਾ। ਮੈਂ ਤੇ ਕਦੀ ਤੇਰੇ ਨਾਲ ਇਹੋ ਜਿਹੀ ਕਦੀ ਕੋਈ ਗੱਲ ਹੀ ਨਹੀਂ ਕੀਤੀ।
ਆਹ ਵੇਖਿਆ ਨਾ ਭਾਜੀ, ਹੁਣੇ ਤੁਸੀਂ ਸੁਣਾਤਾ ਵਾ ਪੈਟਰੋਲ ਦੀ ਗੱਲ ਤੁਸੀਂ ਹੁਣੇ ਸੁਣਾਤੀ ਆ, ਤੇ ਕੱਲ੍ਹ ਨੂੰ ਜਦੋਂ ਵਿਆਹ ਹੋ ਗਿਆ ਤਾਂ ਉਦੋਂ ਪਤਾ ਨਹੀਂ ਕੀ ਕੀ ਸੁਣਾਓਗੇ ਤੁਸੀਂ।
ਗੁਰੂਆ, ਮੈਂ ਇਹੋ ਹੀ ਕਹਿਣ ਡਿਆ ਵਾਂ ਕਿ ਮੈਂ ਨਹੀਂ ਸੁਣਾਉਂਦਾ, ਤੇ ਇਸ ਕਰਕੇ ਕਿਉਂ ਫਿਕਰ ਕਰਦਾ? ਜਿੱਥੇ ਪਹਿਲੋਂ ਲਈ ਫਿਰਦਾ, ਹੁਣ ਵੀ ਲਈ ਫਿਰ।
ਉਹ ਨਹੀਂ ਭਾਜੀ, ਤੁਸੀਂ ਨਾਲੇ ਗੱਡੀ ਲਿੱਤੀ ਸੀ ਨਾ, ਤੁਸੀਂ ਨਾਲੇ ਕਿੰਨਾ ਕਹਿੰਦੇ ਜੇ ਕਿ ਮੈਂ ਗੱਡੀ ਲਿੱਤੀ ਤੇਰੇ ਭਾਬੀ ਦੇ ਪਸੰਦ ਦੀ, ਤੇਰੇ ਭਾਬੀ ਦੇ ਪਸੰਦ ਦੀ। ਆਹੀ ਗੱਲਾਂ ਜੇ ਤੁਸੀਂ ਮੇਰੀ ਵਹੁਟੀ ਸਾਹਮਣੇ ਕਰੋਗੇ, ਉਹਦੇ ਮਨ ਵਿੱਚ ਗੱਲ ਨਹੀਂ ਆਊਗੀ? ਨਾਲੇ ਮੈਂ ਤੇ ਨਾ ਮੈਨੂੰ ਆਪਣੀ ਪਰਸਨਲ ਗੱਡੀ ਚਾਹੀਦੀ ਆ।
ਕਿਹੜੀ ਗੱਡੀ ਲੈਣੀ ਆ?
ਮੈਂ ਔਡੀ ਲੈਣੀ ਆ। ਤੁਸੀਂ ਵੀ ਆਪਣੀ ਮਰਜ਼ੀ ਨਾਲ ਜਿਹੜੀ ਤੁਹਾਨੂੰ ਗੱਡੀ ਪਸੰਦ ਸੀ ਉਹੀ ਲਿੱਤੀ ਨਾ, ਤੇ ਮੈਂ ਉਹੀ ਲੈਣੀ ਹੁਣ।
ਸਿੱਧਾ ਹੀ ਆਡੀ ਲੈਣੀ ਆ?
ਉਹੀ ਲੈਣੀ ਭਾਜੀ ਮੈਂ। ਤੁਹਾਨੂੰ ਪਤਾ ਮਹਾਰਾਜ ਦੀ ਕਿਰਪਾ ਨਾਲ ਆਪਣਾ ਕੰਮ ਇੰਨਾ ਵਧੀਆ ਚੱਲਣ ਦਾ ਵਾ, ਤੇ ਅਸੀਂ ਉਹ ਗੱਡੀ ਅਫੋਰਡ ਕਰ ਹੀ ਸਕਦੇ ਹਾਂ।
ਤੇ ਤੈਨੂੰ ਐ ਨਹੀਂ ਲੱਗਦਾ ਕਿ ਆਪਾਂ ਵਿਆਹ ਘਰੇ ਧਰਿਆ ਹੋਇਆ ਵਾ ਤੇ ਇੱਕ ਪਾਸਿਓਂ ਆਪਾਂ ਆਡੀ ਦਾ ਵੀ ਖਰਚਾ ਪਾਉਣ ਡਏ ਆ, ਤੇ ਆਪਾਂ ਨੂੰ ਸਿਆਣਪ ਨਹੀਂ ਵਰਤਣੀ ਚਾਹੀਦੀ ਕਿ ਆਪਾਂ ਇੱਕ ਚੀਜ਼ ਪਹਿਲੋਂ ਭੁਗਤਾ ਲਈਏ?
ਭਾਜੀ ਆਹ ਚੀਜ਼ਾਂ ਨਾ ਵਿਆਹ ਤੋਂ ਪਹਿਲਾਂ ਹੀ ਹੋ ਜਾਣ ਤਾਂ ਵਧੀਆ ਵਾ।
ਗੋਲਡੀ, ਸਾਹਿਲ ਬਿਲਕੁਲ ਸਹੀ ਕਹਿੰਦਾ ਪਿਆ। ਜੇ ਗੱਡੀ ਲੈਣੀ ਹੈ ਨਾ ਉਹਨੇ ਤੇ ਓਡੀ ਲੈਣੀ ਹੈ।
ਚਾਚੀ, ਮੈਂ ਕਿ ਇਹ ਨਹੀਂ ਕਹਿਣ ਡਿਆ।
ਅੱਗੇ ਹੋ ਸਾਹਿਲ ਥੋੜਾ ਜਿਹਾ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਜਾਓ ਹਾਂ ਅੰਦਰ, ਅਸੀਂ ਆਪਸ 'ਚ ਗੱਲ ਕਰਨ ਦੇ, ਸਾਨੂੰ ਕਰ ਲੈਣ ਦਿਓ।
ਤੇ ਕੋਈ ਗੱਲ ਨੀ, ਜੇ ਮੈਂ ਵਿੱਚ ਬਹਿ ਜਾਂਗੀ ਤੇ ਕੀ ਹੋ ਗਿਆ? ਅੱਗੇ ਤੁਸੀਂ ਆਪਸ 'ਚ ਹੀ ਗੱਲਾਂ ਕਰ ਕਰਕੇ ਆਹ ਹਾਲ ਕੀਤਾ ਜੇ। ਕਦੀ ਤੂੰ ਕੱਪੜੇ ਪ- ਪੁਰਾਣੇ ਉਹਨੂੰ ਦੇ ਦੇਣਾ ਪਾਉਣ ਵਾਸਤੇ, ਕਦੀ ਜੈਕਟਾਂ ਦੇ ਦੇਣਾ, ਕਿ ਮੇਰੇ ਮੁੰਡੇ ਦਾ ਦਿਲ ਨਹੀਂ ਕਰਦਾ ਨਵੀਆਂ ਚੀਜ਼ਾਂ ਪਾਉਣ ਤੇ? ਤੇਰਾ ਜ਼ਿਆਦਾ ਦਿਲ ਕਰਦਾ?
ਨਾ ਚਾਚੀ, ਤੁਸੀਂ ਕਿਹੜੇ ਸਟੇਸ਼ਨ ਤੋਂ ਬੋਲਣ ਡੇ ਜੇ? ਤੁਸੀਂ ਕਦੀ ਇਸ ਤਰ੍ਹਾਂ ਗੱਲ ਕੀਤੀ ਹੈ?
ਜਿਹੜੀ ਸਟੇਸ਼ਨ ਤੋਂ ਤੇਰੀ ਮੰਮੀ ਬੋਲਦੀ, ਉਸੇ ਸਟੇਸ਼ਨ ਤੋਂ ਮੈਂ ਬੋਲਦੀ ਪਈ ਹਾਂ।
ਤੁਸੀਂ ਤੇ ਆ ਕੇ ਸਗੋਂ ਲੜਾਈ ਵਧਾਉਣ ਡੇ ਜੇ। ਤੁਸੀਂ ਜਾਓ, ਮੈਂ ਆਪੇ ਹੀ ਸਾਹਿਲ ਨਾਲ ਗੱਲ ਕਰ ਲੈਂਦਾ ਵਾ।
ਨਹੀਂ, ਮੈਂ ਨਹੀਂ ਜਾਣਾ। ਜਿਹੜੀ ਗੱਲ ਕਰਨੀ ਸਾਹਮਣੇ ਕਰ, ਤੇ ਤੂੰ ਬਹੁਤਾ ਚੌਧਰੀ ਨਾ ਬਣ।
ਸਾਹਿਲ, ਵਿਆਹ ਭੁਗਤਾ ਲਈਏ ਤੇ ਫੇਰ ਗੱਡੀ ਵਾਲਾ ਕੰਮ ਕਰ ਲਾਂਗੇ।
ਨਹੀਂ ਭਰਾਵਾ, ਤੂੰ ਵ- ਵੱਡੀਆਂ ਵੱਡੀਆਂ ਗੱਡੀਆਂ 'ਚ ਜਾਵੇਂ।
ਤੇ ਉਹ ਰਿਕਸ਼ੇ ਤੇ ਜਾਂਦਾ ਵਾ, ਉਹਨੂੰ ਕਦੀ ਮੈਂ ਮਨਾ ਕੀਤਾ ਵਾ? ਇੱਕ ਵਾਰ ਵੀ ਇੱਕ ਦਿਨ ਦੱਸ ਦੋ ਜਦੋਂ ਉਹਨੂੰ ਮੈਂ ਮਨਾ ਕੀਤਾ।
ਤੇ ਕੱਲ ਜੇ ਤੂੰ ਕਿਤੇ ਜਾਣਾ ਹੋਏਗਾ ਤੇਰੇ ਕੋਲ ਨੂੰ ਹੱਥ ਤੇ ਲਾਏਗਾ, ਗੋਲਡੀ ਵੀਰੇ ਮੈਨੂੰ ਗੱਡੀ ਦੇ ਦੇ, ਤੂੰ ਜਾਣਾ ਹੈ ਫੇਰ।
ਤੇ ਚਾਚੀ, ਆਪਣੀ ਕੋਈ ਇੱਕੋ ਹੀ ਆ।
ਤੇ ਉਹ ਤੇ ਤੇਰੇ ਪਾਪਾ ਲੈ ਜਾਂਦੇ ਆ।
ਸਾਰਿਆਂ ਨੂੰ ਇਕੱਠਾ ਕੰਮ ਥੋੜੀ ਪੈਣਾ ਵਾ।
ਉਹ ਨਹੀਂ।
ਸਾਹਿਲ, ਮੇਰੀ ਗੱਲ ਸੁਣ, ਜੇ ਹੁਣ ਜਿੱਦ ਦੀ ਗੱਲ ਹੀ ਆ ਗਈ ਆ ਨਾ, ਤੇ ਆਪਾਂ ਘਰ 'ਚ ਨਾ ਲੜਾਈ ਨਾ ਪਾਈਏ, ਠੀਕ ਹੈ? ਵਿਆਹ ਧਰਿਆ ਵਾ, ਖੁਸ਼ੀ ਖੁਸ਼ੀ ਸਾਰਾ ਕੁਝ ਕਰੀਏ, ਤੇ ਆਪਾਂ ਇਸ ਤਰ੍ਹਾਂ ਕਰੀਏ, ਕੋਈ ਸਵਿਫਟ ਆਈ ਟਵੰਟੀ ਲੈ ਲਾ।
ਕਿੰਨੇ ਦੀ ਆਂਦੀ ਉਹ?
ਮੰਮੀ, ਛੇ ਸੱਤ ਲੱਖ ਦੀ ਗੱਡੀ ਆ ਉਹ।
ਨਹੀਂ ਸਾਹਿਲ, ਕਿੱਥੇ ਛੇ ਸੱਤ ਲੱਖ ਦੀ ਹੈ ਯਾਰ?
ਤੇ ਜਿਹੜੀ ਇਹ-
ਤੈਨੂੰ ਵੀ ਪਤਾ ਵਾ ਦਸ ਲੱਖ ਤੋਂ ਥੱਲੇ ਤੇ ਕੋਈ ਗੱਡੀ ਆਉਂਦੀ ਨਹੀਂ ਹੈ।
ਤੇ ਭਾਈ ਜੀ, ਤੁਹਾਡੇ ਕੋਲ ਗੱਡੀ ਆ ਪੰਜੀ ਲੱਖ ਦੀ, ਉਹ ਗੱਡੀ ਆ, ਤੇ ਮੈਂ ਫਿਰ ਬਸ ਦਸ ਲੱਖ ਦੀ ਗੱਡੀ ਲੈ ਲਾਂ।
ਤੇ ਨਹੀਂ, ਜੇ ਉਹਦੀ ਪੰਜੀ ਤੇ ਤੂੰ ਪੈਂਤੀ ਦੀ ਲੈ।
ਬਸ ਆਪਾਂ ਇਹ ਲੈਣੀ ਆ ਨਾ, ਓਡੀ ਲੈਣੀ ਆ।
ਉਹ ਤੁਸੀਂ ਮੈਨੂੰ ਦੱਸੋ ਕਿ ਗੱਡੀ 'ਚ ਬਹਿਣਾ ਕਿ ਪੈਸਿਆਂ ਦੇ ਉੱਤੇ ਬਹਿਣਾ ਵਾ?
ਪੈਸੇ ਦਾ ਸਵਾਲ ਨਹੀਂ, ਮੇਰੇ ਮੁੰਡੇ ਨੂੰ ਓਡੀ ਪਸੰਦ ਆ ਨਾ। ਜਿੱਦਾਂ ਤੂੰ ਕਹਿੰਦਾ ਸੀ ਨਾ ਮੈਨੂੰ ਇਹ ਵਾਲੀ ਗੱਡੀ ਪਸੰਦ ਆ, ਤੇ ਉਸ ਤਰ੍ਹਾਂ ਨੂੰ ਉਹ ਵਾਲੀ ਗੱਡੀ ਪਸੰਦ ਆ। ਤੇ ਤੈਨੂੰ ਲੈਣ ਲੱਗਿਆ ਕੀ ਹੁੰਦਾ ਵਾ? ਕੰਮ ਸਾਡਾ ਸਾਂਝਾ, ਹਰ ਇੱਕ ਚੀਜ਼ ਸਾਡੀ ਸਾਂਝੀ ਹੈ, ਤੇ ਤੂੰ ਤੂੰ ਥੋੜੀ ਪੈਸੇ ਲਾਣੇ ਤੇ ਨਾਲ ਚੌਧਰੀ ਪੂਨਾ ਦਾ ਆ, ਤੇ ਜਿਹੜੀ ਮੁੰਡਾ ਚੀਜ਼ ਕਹਿੰਦਾ ਉਹ ਲੈ ਦੇ, ਨਹੀਂ ਤੇ ਮੈਂ ਭਾਜੀ ਨੂੰ ਕਹਿ ਕੇ ਨਾ ਮੈਂ ਦਵਾ ਦੇਣੀ।
ਭਾਜੀ, ਦੋ ਮਿੰਟ ਮੰਮੀ। ਭਾਜੀ ਵੇਖੋ, ਤੁਸੀਂ ਆਪਣੇ ਸਹੁਰੇ ਜਾਂਦੇ ਜੇ ਵੱਡੀ ਗੱਡੀ ਤੇ, ਤੁਹਾਡੀ ਟੋਰ ਬਣਦੀ ਆ ਨਾ, ਤਾਂਹੀਓ ਮੈਂ ਇਸੇ ਕਰਕੇ ਨਾ ਉਹੀ ਗੱਡੀ ਲੈ ਕੇ ਜਾਣੀ ਆ, ਤਾਂ ਉਦੋਂ ਹੀ ਮੈਂ ਸਹੁਰੇ ਜਾਣਾ ਵਾ।
ਯਾਰ, ਕੀ ਕਰਨ ਡਏ ਜੇ ਤੁਸੀਂ?
ਜੇ ਇਹ ਜਿੱਦ ਦੀ ਗੱਲ ਆ ਨਾ, ਤੇ ਵਿਆਹ ਵੀ ਨਹੀਂ ਕਰਾਉਣਾ ਫਿਰ ਮੈਂ।
ਕਿਉਂ ਨਹੀਂ ਵਿਆਹ ਕਰਾਣਾ?
ਮੈਨੂੰ ਗੱਡੀ ਮਿਲੂਗੀ ਤੇ ਮੈਂ ਵਿਆਹ ਕਰਾਉਣਾ ਵਾ।
ਗੱਡੀ ਆਏਗੀ, ਆਏਗੀ ਕਿਉਂ ਨਹੀਂ? ਤੇਰਾ ਵਿਆਹ ਵੀ ਹੋਏਗਾ, ਗੱਡੀ ਵੀ ਆਵੇਗੀ ਤੇ ਰਾਣੀ ਹਾਰ ਵੀ ਪਵੇਗਾ।
ਚਾਚੀ, ਜਿੰਨਾ ਟਾਈਮ ਮੈਂ ਦੁਕਾਨ ਤੇ ਦਿੰਨਾ ਨਾ, ਕੰਮ ਤੇ ਦਿੰਨਾ ਵਾ, ਓਨਾ ਇਹ ਦਿੰਦਾ ਵਾ?
ਤੇ ਤੂੰ ਜੰਮਦਿਆਂ ਸਾਰੀ ਦੇਣ ਲੱਗ ਪਿਆ ਸੀ ਕੰਮ ਤੇ।
ਤੇ ਮੈਨੂੰ ਕਿੰਨੇ ਸਾਲ ਹੋ ਗਏ ਆ?
ਤੇ ਕਿੰਨੇ ਸਾਲ ਹੋ ਗਏ?
ਮੈਂ ਤੇ ਪੜ੍ਹਾਈ ਤੋਂ ਬਾਅਦ ਵੀ ਜਾਣਾ ਰਿਹਾ ਵਾਂ।
ਤੇ ਇਹ ਵੀ ਜਾਂਦਾ ਵਾ।
ਮੈਨੂੰ ਵੀ ਪਤਾ ਜਿੰਨਾ ਕੁ ਜਾਂਦਾ ਵਾ।
ਤੂੰ ਐ ਬੂਟ ਸੂਟ ਪਾ ਕੇ ਕੁਰਸੀ ਦੇ ਉੱਤੇ ਬਹਿ ਨਾ, ਸਾਰਾ ਬਾਜ਼ਾਰ ਦਾ ਕੰਮ ਸਾਰਾ ਇਹਦੇ ਕੋਲ ਕਰਵਾਉਂਦੇ ਹੋ ਮੇਰੇ ਮੁੰਡੇ ਕੋਲੋਂ। ਕਿਤੋਂ ਪੈਸੇ ਲਿਆਣੇ, ਕਿਤੇ ਦੇਣੇ ਆ।
ਉਹ ਨਹੀਂ ਕਰਦਾ।
ਜਾ ਸਾਹਿਲ, ਜਾ ਰੋਟੀ ਦਾ ਟਿਫਨ ਲੈ ਆਇਆ ਸਾਹਿਲ। ਮੇਰੇ ਮੁੰਡੇ ਦੇ ਹੱਥ ਵੇਖ ਕਿੱਦਾਂ ਦੇ ਹੋ ਗਏ ਕੰਮ ਕਰ ਕਰਕੇ, ਤੇ ਆਪ ਵੇਖ। ਤੂੰ ਕਦੀ ਕਹਿ ਦੇਣਾ ਪੈਸੇ ਮੰਗੇ ਤੇਰੇ ਕੋਲੋਂ ਮੰਗੇ, ਕੋਈ ਚੀਜ਼ ਲੈਣੀ ਆ ਗੋਲਡੀ ਦਵੇ, ਜੇ ਉਹ ਬੜੇ ਪਾਪਾ ਕੋਲ ਮੰਗਦਾ ਗੋਲਡੀ ਕੋਲ ਲੈ ਜਾ ਕੇ। ਉਹ ਜਿਹਾ ਪਿਓ ਸ਼ਦਾਈ ਜਿਹਨੇ ਸਾਰੀ ਉਮਰ ਕੁਛ ਨਹੀਂ ਕੀਤਾ। ਜੇ ਕੀਤਾ ਹੁੰਦਾ ਨਾ ਤੇ ਅਸੀਂ ਵੀ ਰਾਜੇ ਬਣ ਕੇ ਬੈਠੇ ਹੁੰਦੇ। ਤੇ ਮੇਰਾ ਮੁੰਡਾ ਕਿਸੇ ਕੋਲ ਚੀਜ਼ ਮੰਗਦਾ ਨਾ ਤੇ ਤੂੰ ਅਜੇ ਮੂੰਹ ਚ ਕੱਢਦਾ ਮੈਂ, ਤੇਰੀ ਸਭ ਤੋਂ ਪਹਿਲਾਂ ਆ ਜਾਂਦੀ ਹੈ। ਤੇ ਰਾਣੀ ਹਾਰ ਮੰਗਿਆ ਵਾ ਤਦ ਤਕਲੀਫ ਹੋ ਗਈ ਤੁਹਾਨੂੰ। ਅੱਜ ਮੇਰੇ ਮੁੰਡੇ ਨੇ ਗੱਡੀ ਮੰਗੀ ਹੈ ਤਦ ਸਾਡੇ ਘਰਦਿਆਂ ਨੂੰ ਚਮੂਣੇ ਲੜਨ ਲੱਗ ਪਏ ਆ।
ਜਾਓ ਚਾਚੀ, ਤੁਸੀਂ ਅੰਦਰ ਜਾਓ, ਮੈਂ ਸਾਹਿਲ ਨਾਲ ਗੱਲ ਕਰ ਲੈਂਦਾ, ਜਾਓ ਤੁਸੀਂ।
ਮੈਂ ਨਹੀਂ ਉਹ ਜਾਣਾ। ਜੇ ਤੂੰ ਲੈ ਦੇਂਗਾ ਠੀਕ ਹੈ, ਨਹੀਂ ਲੈ ਦੇਂਗਾ ਨਾ ਤੇ ਮੈਂ ਆਪੇ ਕਹਿ ਕੇ ਲਵਾ ਦਵਾ ਦੇਣੀ ਉਹ।
ਕੋਈ ਨਹੀਂ, ਅਸੀਂ ਕਰਦੇ ਗੱਲ, ਤੁਸੀਂ ਜਾਓ। ਸਾਹਿਲ, ਮੰਮੀ ਨੂੰ ਭੇਜ ਅੰਦਰ।
ਸਾਹਿਲ ਚੱਲ ਮੇਰਾ ਪੁੱਤਰ, ਅੰਨਾ ਨੇ ਨਹੀਂ ਭੇਜ ਜਾਣ ਦੇਣੀ, ਅਸੀਂ ਆਪੇ ਗੱਲ ਕਰਾਂਗੇ। ਤੇ ਗੋਲਡੀ ਮੇਰੀ ਗੱਲ ਸੁਣ ਲੈ, ਗੱਡੀ ਹਫਤੇ ਦੇ ਵਿੱਚ ਵਿੱਚ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਲਿਆ ਕੇ ਦੇ ਮੁੰਡੇ ਨੂੰ। ਜੇ ਕੋਈ ਇਹ ਮੁੰਡੇ ਦੀ ਡੋਲੀ ਲਿਆਣੀ ਹੈ ਅਸੀਂ ਘਰ, ਤੇ ਲਿਆਣੀ ਅਸੀਂ ਆਪਣੀ ਗੱਡੀ ਦੇ ਵਿੱਚ ਹੀ ਓਡੀ 'ਚ। ਉਹ ਤੂੰ ਜਾਣ ਤੇ ਤੇਰਾ ਕੰਮ ਜਾਣੇ, ਅਸੀਂ ਚੱਲੇ ਆਂ। ਚੱਲ ਵੇ, ਤੂੰ ਸਾਰਾ ਉਮਰ ਝੁੱਡੂ ਬਣਿਆ ਰਵੀਂ।
ਆਡੀ ਤੇ ਐਂ ਕਹਿ ਦਿੱਤਾ ਜਿਸ ਤਰ੍ਹਾਂ ਬਾਜ਼ਾਰੋਂ ਡੇਢ ਕਿਲੋ ਭਿੰਡੀਆਂ ਲਿਆਉਣੀਆਂ ਹੁੰਦੀਆਂ ਵਾ। ਗੱਡੀ ਹੈ ਕਿ ਦੱਸ ਕੀ ਯਾਰ।